ਵੀਰ, ਅੱਜ ਸਾਨੂੰ ਇਨਵੀਟੇਸ਼ਨ ਦੇਣ ਆਏ ਨੇ ਬੜੇ ਹੀ ਸਾਡੇ ਸਤਿਕਾਰਯੋਗ, ਹਰ ਸਾਲ ਇਹ ਕਬੱਡੀ ਟੂਰਨਾਮੈਂਟ ਕਰਾਉਂਦੇ ਨੇ ਬਹੁਤ ਹੀ ਵਧੀਆ ਆਪਣੇ ਇਲਾਕੇ ਦੇ ਵਿੱਚ। ਬੱਲਪੁਰੀਆਂ, ਬਟਾਲੇ ਦੇ ਨਾਲ ਹੀ ਬੱਲਪੁਰੀਆਂ ਇੱਕ ਇਲਾਕਾ ਹੈ ਔਰ ਉਹ ਪਿੰਡ ਵੀਰ ਆਪਣੇ ਆਪ ਦੇ ਵਿੱਚ ਸਪੋਰਟਸ ਨਾਲ ਬਹੁਤ ਰਿਲੇਟਡ ਜੁੜਿਆ ਹੋਇਆ ਪਿੰਡ ਹੈ। ਔਰ ਉਹ ਕਿਉਂ ਜੁੜਿਆ ਹੈ? ਇਹਨਾਂ ਲੋਕਾਂ ਦੀ ਵਜ੍ਹਾ ਕਰਕੇ। ਇਹ ਜਿਹੜੇ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ, ਉਹ ਇਲਾਕੇ ਦੇ ਪੰਚ, ਸਰਪੰਚ, ਪ੍ਰਧਾਨ। ਔਰ ਦੁੱਖ ਲੱਗਦਾ ਹੈ ਵੀਰਿਓ, ਕਈ ਵਾਰ ਬੜਾ ਮਨ ਦੁਖਦਾ ਹੈ ਕਿ ਮਤਲਬ ਕਿਉਂਕਿ ਮੈਂ ਜਿਹੜਾ ਲਾਸਟ ਹੀ ਹੱਥ ਕੱਟਿਆ ਵਾ, ਉਹ ਸੱਜਾ ਹੱਥ ਹੀ ਉਸ ਲੜਕੇ, ਉਸ ਨੌਜਵਾਨ ਦਾ, ਜਲੰਧਰੋਂ ਆਇਆ ਸੀ, ਉਹਦਾ ਇੱਥੋਂ ਹੱਥ ਕੱਟ ਦਿੱਤਾ ਸੀ, ਸੱਜਾ ਹੱਥ ਹੀ ਔਰ ਦੋ ਛੋਟੀਆਂ ਛੋਟੀਆਂ ਧੀਆਂ ਹੈ। ਔਰ ਸੋਚ ਕੇ ਹੈਰਾਨ ਹੋ ਜੀਦਾ ਕਿ ਇਹ ਹੁਣ ਇਹ ਬੱਚਿਆਂ ਦਾ ਭਵਿੱਖ, ਔਰ ਜਿਹੜਾ ਹੱਥ ਆਪਣੀਆਂ ਧੀਆਂ ਦੇ ਸਿਰ ਤੇ ਰੱਖ ਕੇ ਇੱਕ ਧੀ ਨੂੰ ਵੀ ਆਸ ਹੁੰਦੀ ਕਿ ਇੱਕ ਦਿਨ ਮੇਰਾ ਬਾਬੁਲ ਮੈਨੂੰ ਆਪਣੇ ਹੱਥਾਂ ਨਾਲ ਤੋਰੇਗਾ। ਔਰ ਵੀਰੋ, ਜਿਹੜਾ ਉਸ ਬਾਬੁਲ ਨੇ ਆਪਣੀ ਧੀ ਦੇ ਸਿਰ ਤੇ ਹੱਥ ਰੱਖ ਕੇ ਤੋਰਨਾ ਸੀ, ਉਹ ਹੱਥ ਹੀ ਵੀਰ ਖੋਹ ਲਿਆ ਪੰਜਾਬ ਦੇ ਇਸ ਗੰਦੇ ਮਾਹੌਲ ਨੇ। ਇਹ ਤੰਤਰ ਆ ਸਰਕਾਰੀ, ਜਿਨ੍ਹਾਂ ਦੀ ਡਿਊਟੀ, ਜਿਨ੍ਹਾਂ ਦਾ ਫਰਜ਼ ਬਣਦਾ ਹੈ ਇਦਾਂ ਦੀਆਂ ਕ੍ਰਿਤੀਆਂ ਨੂੰ ਰੋਕਣਾ, ਇਹਨਾਂ ਦੇ ਕਾਰਨ ਕਿਉਂਕਿ ਕਰ ਨਹੀਂ ਪਾ ਰਹੇ ਕੰਟਰੋਲ ਔਰ ਤਬਾਹੀ ਹੋ ਰਹੀ ਹੈ।
ਬਹੁਤ ਚੰਗਾ ਲੱਗਾ ਜੀ। ਮਹਾਰਾਜ ਇਦਾਂ ਹੀ ਤੁਹਾਨੂੰ ਬੁਲੰਦੀਆਂ ਤੇ ਪਹੁੰਚਾਵੇ ਸੱਚੇ ਪਾਤਸ਼ਾਹ।
ਹਾਂ ਜੀ, ਵੇਖੋ ਜੀ ਇਦਾਂ ਹੀ।
ਬਹੁਤ ਬਹੁਤ ਧੰਨਵਾਦ ਜੀ।
ਬਿਲਕੁਲ ਸਹੀ,
ਬਹੁਤ ਜੀ।
ਧੰਨਵਾਦ।
ਇੱਕ ਬਹੁਤ ਤਗੜੀ ਸਾਡੇ ਬਟਾਲੇ ਨੂੰ ਦੇਣ ਦਿੱਤੀ ਭਾਜੀ ਉਹਨਾਂ ਨੇ, ਤੇ ਇਦਾਂ ਤੁਰੇ, ਵੇਖੋ ਜੀ, ਕਿੱਥੋਂ ਤੁਰੇ ਤੇ ਕਿੱਥੇ ਪਹੁੰਚੇ, ਕਿਹੜੀਆਂ ਪਾਬੰਦੀਆਂ ਦੇ ਗੁਰਦਾਸਪੁਰ ਜੇਲ੍ਹ ਦੇ ਵਿੱਚ ਗਏ।
ਸਰ।
ਬਾਬੇ ਨਾਨਕ ਨੇ ਕੀ ਇਹਨਾਂ ਨੂੰ ਸੇਵਾ ਲਾਈ ਤੇ ਕਿਹੜੀ ਸੇਵਾ ਨਿਭਾਈ ਤੇ ਅੱਜ ਕਿਹੜੀ ਸੇਵਾ ਤੇ ਤੁਰੇ ਹੋਏ ਆ।
ਜਿਨ੍ਹਾਂ ਦੀ ਸਮਰੱਥਾ ਹੀ ਨਹੀਂ ਹੈਗੀ ਇਲਾਜ ਕਰਾਉਣ ਦੀ ਵੱਡੇ ਵੱਡੇ ਹਸਪੀਟਲਾਂ 'ਚ, ਸਰਕਾਰੀ ਹਸਪੀਟਲਾਂ 'ਚ ਕੋਈ ਇਲਾਜ ਕਰਨ ਦੇ ਮਤਲਬ ਸਟਾਫ ਚੰਗੇ ਬੰਦੇ ਨੂੰ ਵੇਖਦਾ, ਗਰੀਬ ਬੰਦੇ ਨੂੰ ਹੱਥ ਨਹੀਂ ਪਾ ਕੇ ਰਾਜੀ। ਗਰੀਬ ਬੰਦੇ ਦੀ ਸੁਣਵਾਈ ਤੁਸੀਂ ਕਰਦੇ ਜੇ, ਕੋਲੋਂ ਕਰਦੇ ਜੇ, ਅਸੀਂ ਵੇਂਹਦੇ ਰਹਿੰਦੇ ਤੁਹਾਡੀਆਂ ਵੀਡੀਓ। ਤੁਸੀਂ ਲੋਕਾਂ ਨੂੰ ਜਿਹੜੇ ਤੁਹਾਡੇ ਹਸਪੀਟਲ 'ਚ ਜਿਹੜਾ ਨਹੀਂ ਹੋਣ ਵਾਲਾ ਇਲਾਜ, ਉਹ ਤੁਸੀਂ ਕੋਲੋਂ ਪੈਸੇ ਦੇ ਕੇ ਐਂਬੂਲੈਂਸ ਕਰਾ ਕੇ ਮਤਲਬ ਲੋਕਾਂ ਦੀ ਸੇਵਾ ਕਰਦੇ ਜੇ। ਬਹੁਤ ਵਧੀਆ ਗੱਲ ਆ, ਬੜੀ ਸੇਵਾ ਉੱਚੀ ਲੰਮੀ ਆ। ਵੇਖੋ ਜੀ, ਸਭ ਤੋਂ ਵੱਡੀ ਮਨੁੱਖਤਾ ਦੀ ਸੇਵਾ ਜਿਹੜੀ ਤੁਸੀਂ ਚੁੱਕੀ ਆ।
ਬਿਲਕੁਲ ਬਿਲਕੁਲ, ਹਾਂਜੀ।
ਮਹਾਰਾਜ ਤੁਹਾਡੇ ਉੱਤੇ ਇਦਾਂ ਹੀ ਹੱਥ ਰੱਖੇ।
ਜਿਵੇਂ ਵੀਰ, ਸੌਰੀ, ਵੀਰ ਜੀ ਨੇ ਕਿਹਾ ਹੈ ਕਿ ਕਈ ਵਾਰ ਸਾਨੂੰ ਵੀਰ ਮਰੀਜ਼ ਰੈਫਰ ਕਰਨੇ ਪੈਂਦੇ ਨੇ ਅੰਮ੍ਰਿਤਸਰ, ਸਾਡੇ ਕੋਲ ਇਲਾਜ ਪ੍ਰੋਪਰ ਨਹੀਂ ਹੁੰਦਾ, ਕਿਉਂਕਿ ਬਟਾਲਾ ਸ਼ਹਿਰ ਆ, ਛੋਟਾ ਸ਼ਹਿਰ ਆ, ਇੱਥੇ ਸਾਰੇ ਡਿਪਾਰਟਮੈਂਟ ਖੋਲ੍ਹਣੇ ਆ ਮਤਲਬ ਔਖੇ ਨੇ।
ਬਿਲਕੁਲ।
ਔਰ ਹੁਣ ਅਸੀਂ ਅੰਮ੍ਰਿਤਸਰ 'ਚ ਹਸਪੀਟਲ ਬਣਾ ਰਹੇ ਹਾਂ ਔਰ ਸੁਪਰ ਸੁਪੀਰੀਅਰ ਫੈਸਿਲਿਟੀਜ਼ ਜਿਹੜੀਆਂ ਨੇ ਉਹਦੇ ਵਿੱਚ ਪ੍ਰੋਪਰ ਹੋਣਗੀਆਂ। Cancer, kidney transplant, bypass surgery, head injury, spine ਸਰਜਰੀਆਂ, ਜੋ ਲਿਗਾਮੈਂਟ ਸਰਜਰੀਆਂ, ਸਪੋਰਟਸ ਸਰਜਰੀਆਂ, ਜੋ ਵੀ ਦੂਰਬੀਨ ਦੇ ਨਾਲ ਜਾਂ ਜਿਸ ਵੀ ਤਰ੍ਹਾਂ ਦੀਆਂ, ਮਤਲਬ ਕਿ ਦੇਖੋ ਵੀਰੋ, ਵੈਂਟੀਲੇਟਰ ਤੇ ਜਦੋਂ ਮਰੀਜ਼ ਲੱਗ ਜਾਂਦਾ ਨਾ ਤਾਂ ਲੋਕਾਂ ਦੇ ਘਰ ਵਿਕ ਜਾਂਦੇ ਨੇ।
ਬਿਲਕੁਲ।
ਮਤਲਬ ਮੈਂ ਦੇਖਦਾ ਰਿਹਾ, 30, 40 40, 50 50 ਹਜ਼ਾਰ ਇੱਕ ਦਿਨ ਦਾ ਲੈਂਦੇ ਨੇ ਜਦੋਂ ਵੈਂਟੀਲੇਟਰ ਤੇ ਮਰੀਜ਼ ਲੱਗ ਜਾਂਦਾ ਹੈ। ਔਰ ਸਾਡਾ ਜਿਹੜਾ ਅੰਮ੍ਰਿਤਸਰ ਹਸਪੀਟਲ ਆ, ਉੱਥੇ ਵੈਂਟੀਲੇਟਰ ਦੀ ਫੀਸ ਜਿਹੜੀ ਆ ਇਹ 40 50 ਹਜ਼ਾਰ ਲੈਂਦੇ ਨੇ ਔਰ ਅਸੀਂ 2000 ਤੋਂ ਲੈ ਕੇ ਤੇ 3000 ਦੇ ਵਿੱਚ ਆਪਣੀ ਫੀਸ ਰੱਖਦੇ ਹਾਂ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਰਮਾਤਮਾ ਇਸ ਵੀਰ ਨੂੰ ਚੜ੍ਹਦੀ ਕਲਾ ਬਖਸ਼ੇ, ਵੱਡੀ ਤੋਂ ਵੱਡੀ ਉਮਰ ਕਰੇ ਸੱਚੇ ਪਾਤਸ਼ਾਹ ਇਦਾਂ ਹੀ।
ਸਾਡੀਆਂ ਤੇ ਇਹੋ ਦੁਆਵਾਂ ਵੀਰ ਨੂੰ।
ਔਰ ਮਤਲਬ ਔਰ ਵੀਰੇ ਉੱਥੇ ਮਤਲਬ ਕਿ ਸਭ ਤੋਂ ਵੱਡਾ ਜਿਹੜਾ ਲੋਕਾਂ ਨੂੰ ਫਾਇਦਾ ਹੋਣਾ ਹੈ ਉਹ ਇਹ ਹੈ ਕਿ ਅੱਜ ਮਾੜੀ ਜਿਹੀ ਛਾਤੀ 'ਚ ਦਰਦ ਹੁੰਦੀ ਹੈ ਤੇ ਅਸੀਂ ਟੈਸਟ ਕਰਾਉਂਦੇ ਹਾਂ ਜੀ, ਜਾਂ ਮਾੜਾ ਜਿਹਾ ECG 'ਚ ਮਾੜੀ ਜਿਹੀ ਪ੍ਰੋਬਲਮ ਆ ਗਈ ਔਰ ਨਾਲ ਹੀ ਡਾਕਟਰ ਕਹਿ ਦੇਣਗੇ ਐਂਜੀਓਗ੍ਰਾਫੀ ਕਰਾਓ, ਔਰ ਐਂਜੀਓਗ੍ਰਾਫੀ ਕਰਦਿਆਂ ਕਰਦੇ ਹੀ ਦਿਲ ਦੇ ਵਿੱਚ ਸਟੈਂਟ ਪਾ ਦੇਣ। ਮਤਲਬ 100 ਦੇ ਵਿੱਚੋਂ ਵੀਰਿਓ 80% ਲੋਕਾਂ ਦੇ ਨਾਲ ਇਦਾਂ ਹੀ ਹੋ ਰਿਹਾ ਹੈ। ਮਤਲਬ ਕੋਈ ਯਕੀਨ ਹੀ ਨਹੀਂ ਰਿਹਾ ਵੀਰੋ ਮੈਡੀਕਲ ਲਾਈਨ ਦੇ ਉੱਤੋਂ ਲੋਕਾਂ ਦਾ ਵਿਚਾਰਿਆਂ ਦਾ, ਕਿਉਂਕਿ ਅਸੀਂ ਤੇ ਇਸ ਲਾਈਨ ਵਿੱਚ ਆ ਨਾ।
ਵਿਸ਼ਵਾਸ ਉੱਠ ਗਿਆ।
ਕਈ ਵਾਰ ICU ਦੇ ਵਿੱਚ, ਜਿਵੇਂ ਮੈਂ ਕਿਹਾ ਕਿ ਰੋਜ਼ ਦਾ 40 45 ਹਜ਼ਾਰ, ਔਰ ICU ਦੇ ਵਿੱਚ ਵੀਰੋ ਕਈ ਵਾਰ ਉੱਦਾਂ ਹੀ ਬੰਦੇ ਨੂੰ ਪਾ ਛੱਡਦੇ ਨੇ, ਕਈ ਵਾਰ ਬੰਦੇ ਦੇ ਸਵਾਸ ਵੀ ਖਤਮ ਹੋ ਜਾਂਦੇ ਨੇ, 3-4 ਦਿਨ ਉੱਦਾਂ ਹੀ ਮਸ਼ੀਨ ਤੇ ਲਾ ਛੱਡਦੇ ਨੇ। ਇਹ ਚੀਜ਼ਾਂ ਚੱਲਦੀਆਂ ਨੇ ਵੀਰੋ। ਔਰ ਕਈ ਵਾਰ ਚੰਗਾ ਭਲਾ ਬੰਦਾ ਹੁੰਦਾ, ਛੋਟੇ ਮੋਟੇ ਇਲਾਜ ਦੀ ਲੋੜ ਹੁੰਦੀ ਆ ਤੇ ਜਾਂਦੇ ਹੀ ICU ਚ ਪਾ ਦੇਣਗੇ ਔਰ ਉੱਥੇ ਆਲੇ ਦੁਆਲੇ ਮੋਨੀਟਰ ਮਸ਼ੀਨਾਂ ਲਾ ਕੇ ਔਰ ਉਹਨੂੰ ਮਤਲਬ ਐ ਕਰ ਦੇਣਗੇ ਜੀ ਇਹ ਤੇ ਬਹੁਤ ਚੱਲ ਕੇ ਬੰਦਾ ਗਿਆ ਹੁੰਦਾ ਤੇ ਬਾਅਦ ਚ ਵਿਚਾਰਾ ਖਤਮ ਹੋ ਗਿਆ। ਮਤਲਬ ਇਦਾਂ ਦੇ ਹਾਲਾਤ ਨੇ। ਜਿਵੇਂ ਬਾਕੀ ਸਭ ਤੁਹਾਡੇ ਸਾਥ ਨਾਲ ਹੈ। ਜਿਹੜਾ ਅੰਮ੍ਰਿਤਸਰ ਵਿਖੇ ਹਸਪੀਟਲ ਖੁੱਲੇਗਾ, ਹੁਣ ਉੱਥੇ 2-2 ਕਰੋੜ ਦੀਆਂ ਹੀ ਮਸ਼ੀਨਾਂ ਲਾਉਣੀਆਂ ਨੇ, ਹਾਰਟ ਦੀਆਂ, ਦਿਮਾਗ, ਹਰ ਚੀਜ਼। ਔਰ ਉਹ ਪਹਿਲਾਂ ਦੱਸਿਆ ਕਰਨਗੀਆਂ, ਉਹਨਾਂ ਦੇ ਟੈਸਟ ਹੋਇਆ ਕਰਨਗੇ ਵੀ ਲੋੜ ਵੀ ਆ ਸਟੈਂਟ ਪਾਉਣ ਦੀ ਕਿ ਨਹੀਂ। ਇੱਥੋਂ ਤੱਕ ਅਸੀਂ ਪਹਿਲਾਂ ਦੱਸ ਦਿਆ ਕਰਾਂਗੇ ਕਿ ਲੋੜ ਆ ਦਿਲ ਦਾ ਆਪਰੇਸ਼ਨ ਕਰਨ ਦੀ ਲੋੜ ਆ ਜਾਂ ਦਿਮਾਗ ਦਾ ਆਪਰੇਸ਼ਨ ਕਰਨ ਦੀ ਲੋੜ ਆ ਕਿ ਦਵਾਈਆਂ ਨਾਲ ਠੀਕ ਹੋ ਜਾਏਗਾ, ਜਾਂ ਕੋਈ ਵੀ ਸਰਜਰੀ ਆ, ਕੁਝ ਵੀ ਆ, ਮਤਲਬ ਜ਼ਰੂਰਤ ਵੀ ਹੈਗੀ ਆ ਕਿ ਜਾਂ ਮਤਲਬ ਮੈਡੀਸਨ ਨਹੀਂ। ਬਾਬੇ ਨਾਨਕ ਦੀ ਮਿਹਰ ਆ, ਸਾਡੇ ਜਿਹੜੇ ਡਾਕਟਰਸ ਨੇ ਉਹ ਇੱਥੇ ਆ ਕੇ ਕਦੇ ਵੀ ਕਿਸੇ ਦਾ ਕੋਈ ਨਿਰਾਸ਼ ਹੋ ਕੇ ਨਹੀਂ ਗਿਆ।
ਵਾਹ।
ਕਈ ਵਾਰ ਕਹਿ ਦੇਣਗੇ ਜੀ ਲੱਤ ਵੱਢਣੀ ਹੀ ਪੈਣੀ ਆ, ਇਹਦਾ ਦੂਜਾ ਇਲਾਜ ਹੀ ਹੈ ਨਹੀਂ ਕੋਈ। ਉਹ ਵੀ ਸਾਡੇ ਡਾਕਟਰਸ ਨੇ ਉਹ ਵੀ ਚੀਜ਼ਾਂ ਬਚਾਈਆਂ ਨੇ। ਔਰ ਸਾਨੂੰ ਬੜਾ ਪ੍ਰਾਊਡ ਆ ਕਿ ਸਾਡਾ ਹੱਡੀਆਂ ਦਾ ਡਿਪਾਰਟਮੈਂਟ ਜਿਹੜਾ ਹੈ ਉਹ ਪੰਜਾਬ ਦਾ ਨੰਬਰ 1 ਆ। ਔਰ ਤੁਹਾਡੇ ਦੱਸੋ ਕੀ ਹੈ ਤੁਹਾਡੀ ਪ੍ਰੋਬਲਮ?
ਮੇਰੇ ਹਰਨੀਆ ਹੈ ਸਰ।
ਹਰਨੀਆ ਦਾ? ਅੱਛਾ ਅੱਛਾ ਅੱਛਾ।
ਹਾਂਜੀ, ਮੈਂ ਲੁਧਿਆਣੇ ਤੋਂ ਆਇਆ।